ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Kabaddi Live ਦੇ ਉੱਤੇ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਸੰਦੀਪ ਲੁੱਦਰ ਤੇ ਖੁਸ਼ੀ ਦੁੱਗਾ ਨੇ ਬਹੁਤ ਹੀ ਤਕੜੀ ਵਾਪਸੀ ਕੀਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਕੁਝ ਰੇਡਾਂ ਤੇ ਖੁਸ਼ੀ ਦੁੱਗਾ ਨੇ ਟੌਪ ਦੇ ਜੱਫੇ।
ਦਿੜਬੇ ਵਾਲਾ ਵੱਡਾ ਮੱਲ ਹੈ। ਅੱਜ ਵੱਡੇ ਮੱਲਾਂ ਦੀ ਸਟਾਰਟਿੰਗ ਹੋ ਗਈ ਪੱਤੋ ਹੀਰਾ ਸਿੰਘ ਦੀ ਧਰਤੀ ਤੋਂ ਮੇਰੇ ਵੀਰੋ। ਆਓ ਵੇਖਦਾ ਵੀ ਸੰਦੀਪ ਲੁੱਦਰ ਹੈ ਇਹਦੇ ਵਾਲਾ। ਕੌਣ ਕੌਣ ਚਾਹੁੰਦੇ ਆ ਵੀ ਟੱਚ ਲਵੇ ਖੁਸ਼ੀ ਨੂੰ, ਕਿੰਨਾ ਕੁ ਪਿਆਰ ਕਰਦੇ। ਖੁਸ਼ਦੀਪ, ਖੁਸ਼ਦੀਪ ਮੇਰੇ ਵੀਰੋ, ਅੱਜ ਦੁਨੀਆ ਦੇ ਵਿੱਚ ਚਰਚਾ ਛਿੜ ਗਈ ਜਦ ਮੇਜਰ ਲੀਗ ਬਣੀ ਤੇ ਪਹਿਲਾ ਕੱਪ ਇੱਥੇ ਖੇਡਿਆ। ਅੱਜ ਵੀ ਸ਼ੁਰੂਆਤ ਦੁਨੀਆ ਦਾ ਚਹੇਤਾ, ਸਭ ਤੋਂ ਵੱਧ ਦੀਵਾਨੇ ਕਹਿੰਦੇ ਕਬੱਡੀ ਦੇ ਵਿੱਚ ਇਸ ਨੌਜਵਾਨ ਨੇ ਬਣਾਏ ਹੈ। ਇਹ ਹੈ ਖੁਸ਼ਦੀਪ ਗਿੱਲ, ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਕਿ ਲੋਕ ਦੀਵਾਨੇ ਕਿਸ ਨੂੰ ਯਾਰੋ ਕਰਨੇ ਆਉਂਦੇ ਨੇ,
ਸਿਰੇ ਸਿਰੇ ਦੇ ਰੇਡਰ ਜੀ ਨੂੰ
ਕਰਨੇ ਆਉਂਦੇ ਨੇ, ਐਕਸ਼ਨ ਵੱਖਰੇ ਆ ਬਣਾਉਂਦਾ ਨਹੀਂ ਯਾਰ। ਆਓ ਦਿੜਬੇ ਵਾਲਾ ਸੰਦੀਪ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਕੁਝ ਸਮਾਂ ਇਸ ਨੌਜਵਾਨ ਨੇ ਸਰਦਾਰ ਸਾਧੂ ਸਿੰਘ ਬਰਾੜ ਕੋਲ ਰਹਿ ਕੇ ਵੀ ਮਿਹਨਤ ਕੀਤੀ ਹੈ ਮੇਰੇ ਵੀਰੋ। ਇਹਨਾਂ ਖੇਡ ਮੈਦਾਨਾਂ ਵਿੱਚ ਪੱਤੋ ਹੀਰਾ ਸਿੰਘ ਦੀ ਟੀਮ ਲਈ ਵੀ ਖੇਡਿਆ। ਆਓ ਵੇਖਣਾ ਵੀ ਜਾਫੀ ਸਿਰਾ ਕਰ ਪਾਊ ਕਿ ਨਹੀਂ, ਪਰ ਨੰਬਰ ਇਸ ਵੇਲੇ ਦਿੜਬੇ ਵਾਲੇ ਦੀ ਉਂਗਲ ਖੜੀ ਹੈ। ਆਹ ਐਕਸ਼ਨ ਲੁੱਦਾ ਕਦੇ ਕਦੇ ਕਰਦਾ ਹੈ, ਪਰ ਅੱਜ ਪਹਿਲੇ ਮੇਲੇ ਤੇ ਹੀ ਕਰ ਗਿਆ ਮੇਰੇ ਵੀਰੋ। ਉਧਰ ਦੀਸ਼ਾ।
ਹਾਂਜੀ ਦੋਸਤੋ, ਸੋ ਕਿੱਦਾਂ ਦੀਆਂ ਲੱਗੀਆਂ ਆਪ ਸਭ ਨੂੰ ਇਹ ਰੇਡਾਂ ਤੇ ਖੁਸ਼ੀ ਦੁੱਗਾ ਦਾ ਜੱਫਾ? ਸੋ ਕਿਸੇ ਨੂੰ ਖੁਸ਼ੀ ਹੈ ਕਿ ਖੁਸ਼ੀ ਦੁੱਗਾ ਨੇ ਵਾਪਸੀ ਕਰ ਦਿੱਤੀ ਅਤੇ ਸੰਦੀਪ ਲੁੱਦਰ ਨੇ ਵੀ ਵਾਪਸੀ ਕਰ ਦਿੱਤੀ, ਉਹ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਅਤੇ ਆਪਣੀਆਂ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਣਾ ਜੀ। ਧੰਨਵਾਦ।